ਅੱਜ ਤਰੀਕ 20 ਸਤੰਬਰ 2024, ਪਸ਼ੂ ਮੰਡੀ ਮੌੜ ਦੇ ਉੱਪਰ ਖੜ੍ਹੇ ਹਾਂ ਜੀ। ਦਿਖਾਵਾਂਗੇ ਤੁਹਾਨੂੰ ਵਿਕਰੀ ਵਾਲੇ ਨਗ ਜਿਹੜੇ ਵੀਡੀਓ ਦੇ ਵਿੱਚ ਕਵਰ ਕਰਕੇ। ਸੋ ਕਿਰਪਾ ਕਰਕੇ ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਾ ਘੰਟੀ ਦਾ ਬਟਨ ਨੱਪ ਕੇ ਆਲ ਤੇ ਪ੍ਰੈਸ ਕਰ ਲਿਓ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਦਾ ਰਹੇ। ਸੋ ਜਿਹੜੇ ਭਰਾ ਵੀਡੀਓ ਨੂੰ ਪਹਿਲੀ ਵਾਰੀ ਦੇਖਦੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਪਸ਼ੂ ਮੰਡੀ ਮੌੜ ਆ ਜਿਹੜੀ ਹਰੇਕ ਮਹੀਨੇ ਦੀ ਹਰੇਕ 20 ਤਰੀਕ ਨੂੰ ਲੱਗਦੀ ਆ। ਰਾਮਪੁਰਾ ਤਲਵੰਡੀ ਸਾਬੋ ਦੀ ਜਿਹੜਾ ਮੇਨ ਰੋਡ ਆ, ਉਸ ਦੇ ਉੱਪਰ ਜੋ ਰਾਮਨਗਰ ਵਾਲੀਆਂ ਕੈਂਚੀਆਂ, ਉਹਨਾਂ ਦੇ ਬਿਲਕੁਲ ਨਜ਼ਦੀਕ ਲੱਗਦੀ ਆ, ਜੇ ਕਿਸੇ ਨਵੇਂ ਭਰਾ ਨੇ ਆਉਣਾ ਹੋਵੇ। ਸੋ ਆਜੋ, ਤੁਹਾਡਾ ਬਹੁਤਾ ਸਮਾਂ ਨਾ ਲਈਏ। ਮੰਡੀ ਬਹੁਤ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਜਿਹੜੀਆਂ ਬਹੁਤ ਚੁੱਕੀਆਂ ਤੇ ਵਪਾਰੀ ਭਰਾ ਵੀ ਚੰਗੀ ਗਿਣਤੀ ਦੇ ਵਿੱਚ ਪਹੁੰਚਿਆ। ਆਜੋ ਫਿਰ ਵੀਡੀਓ ਕਵਰ ਕਰਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਪੂਰੀਆਂ ਟੌਪ ਕੁਆਲਿਟੀ ਦੀਆਂ ਝੋਟੀਆਂ ਨੇ ਦੋਵੇਂ, ਇੱਕ ਵਾਰੀ ਖੜੀਆਂ ਤੇ ਨਿਗਾਹ ਮਾਰ ਲਓ। ਬਾਕੀ ਸਾਰੀ ਡਿਟੇਲ ਹੈ ਜਿਹੜੀ ਬਾਈ ਹੋਰਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਇੱਕ ਵਾਰੀ ਇੱਕ ਨੰਬਰ ਵਾਲੀ ਤੇ ਨਿਗਾਹ ਮਾਰੋ, ਦੇਖੋ ਬਹੁਤ ਜ਼ਿਆਦਾ ਸ਼ੌਕੀਨ ਝੋਟੀ ਆ ਤੇ ਮੇਰਾ ਖਿਆਲ ਪਹਿਲਾਂ ਸੂਏ ਸੂਈ ਆ। ਬਾਕੀ ਆਪਾਂ ਬਾਈ ਤੋਂ ਪੁੱਛਾਂਗੇ। ਇੱਕ ਵਾਰੀ ਥਣ ਹਵਾਨੇ ਦੀ ਚੈੱਕ ਕਰ ਲਓ, ਦੇਖੋ ਥਣ ਹਵਾਨੇ ਦੀ ਬਣਤਰ ਬਹੁਤ ਸੋਹਣੀ ਆ ਤੇ ਅੱਗੇ ਬੱਚਾ ਬੈਠਾ। ਤੋਰੀ ਬਾਈ ਤੋਰੀ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਫਿਰ ਡਿਟੇਲ ਆਪਾਂ ਬਾਈ ਨੂੰ ਪੁੱਛ ਲਾਂਗੇ। ਬਣਤਰ ਝੋਟੀ ਦੀ ਬਹੁਤ ਸੋਹਣੀ ਆ, ਪਿੱਠ ਪੁੜੇ ਦੀ ਬਣਤਰ ਦੇਖ ਸਕਦੇ ਹੋ, ਸੋਹਣਾ ਕੱਦ ਕਾਠ ਆ। ਦੇਖੋ ਫੇਸ ਫੂਸ ਕੁਆਲਿਟੀ ਦੇਖੋ, ਝੋਟੀ ਬਹੁਤ ਜ਼ਿਆਦਾ ਸੁਨੱਖੀ ਝੋਟੀ ਆ, ਬਿਲਕੁਲ ਕੁੰਡੀ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਚੰਗੀ ਬਾਡੀ ਲਾਈਨ ਦੀ ਝੋਟੀ ਆ ਜੀ, ਦੇਖ ਸਕਦੇ ਹੋ ਤੁਸੀਂ। ਤੁਰਦੀ ਨੂੰ ਚੈੱਕ ਕਰੋ, ਹਵਾਨਾ ਦੇਖ ਸਕਦੇ ਹੋ ਤੁਸੀਂ। ਹਵਾਨਾ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਾਂਗੇ। ਦੇਖੋ ਪੂਰੀ ਸ਼ੌਕੀਨ ਝੋਟੀ ਆ, ਥਣ ਹਵਾਨੇ ਦੀ ਬਣਤਰ ਚੈੱਕ ਕਰ ਲਓ, ਸੋਹਣਾ ਮੁੱਠੀ ਚਵਾਈ ਵਾਲਾ ਜਿਹੜਾ ਥਣ ਲੱਗਿਆ ਹੋਇਆ ਤੇ ਅਡਰ ਦੀ ਬਣਤਰ ਵੀ ਚੰਗੀ ਆ, ਮੂੰਹ ਨੂੰ ਧੱਕ ਥੋੜੀ ਥੋੜੀ ਜਿਹੜੀ ਜ਼ਿਆਦਾ ਗਈ। ਬਾਕੀ ਬਾਈ ਤੋਂ ਪੁੱਛਦੇ ਆਪਾਂ ਇਹਦੀ ਡਿਟੇਲ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕਿਹੜਾ ਪਿੰਡ ਆ?
ਪਿੰਡ ਵੀਰੇ ਆਪਣਾ ਮੀਰਗੜ੍ਹ ਟੈਬੀ, ਜ਼ਿਲ੍ਹਾ ਮਾਨਸਾ।
ਠੀਕ ਆ ਬਾਈ, ਜਿਹੜੀ ਆਪਾਂ ਝੋਟੀ ਤੋਰ ਕੇ ਦਿਖਾਈ ਆ ਬਾਈ, ਕਿਹੜਾ ਸੂਆ ਸੂਈ ਆ ਇਸ ਵਾਰ?
ਪਹਿਲਾ ਸੂਆ ਵੀਰੇ, ਦੋ ਦੰਦ।
ਪਹਿਲਾ ਸੂਆ ਸੂਈ ਆ ਇਸ ਵਾਰ, ਦੋ ਦੰਦ ਝੋਟੀ ਆ।
ਹਾਂਜੀ।
ਠੀਕ ਆ, ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਸੂਈ ਨੂੰ ਵੀਰੇ ਨੂੰ ਚੌਥਾ ਦਿਨ ਆ।
ਚੌਥਾ ਦਿਨ ਸੂਈ ਨੂੰ। ਤੇ ਬੱਚਾ ਕੀ ਆ ਬਾਈ ਮਗਰ?
ਕੱਟੀ ਆ ਵੀਰੇ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, 4 ਦਿਨ ਸੂਈ ਨੂੰ ਹੋ ਗਏ।
ਤੇ 4 ਦਿਨਾਂ ਦੀ ਸੂਈ ਥੱਲੇ ਬਾਈ ਹੁਣ ਕਿੰਨਾ ਕੁ ਤਿਆਰ ਆ ਦੁੱਧ ਬਾਅਦ?
ਦੁੱਧ ਵੀਰੇ ਹੁਣ ਇਹਦੇ 9 ਲੀਟਰ ਤਿਆਰ ਆ।
9 ਲੀਟਰ ਪੂਰਾ ਤਸੱਲੀ ਕਰਾ ਦਾਂਗੇ ਮਤਲਬ।
ਹਾਂ, ਤਸੱਲੀ ਵਾਲਾ 9 ਲੀਟਰ ਆ, ਜਿਹਦੀ 12 ਕਾਲਾ ਕੋਈ ਫਾਇਦਾ ਨਹੀਂ।
ਠੀਕ ਆ ਬਾਈ। ਤੇ ਮਤਲਬ ਚਵਾਈ ਚੁਵੀ ਦੀ ਚੰਗੀ ਆ ਬਾਈ, ਪੋਲੀ ਆ ਪੂਰੀ?
ਜਮਾਂ ਵੀਰੇ ਬੰਬ ਚਵਾਈ ਦੇ ਜਾਂ ਪੂਰੀ ਸਾਫ ਸੁਥਰੀ, ਧਾਰ ਮੋਟੀ ਪੋਲੀ।
ਠੀਕ ਠੀਕ ਆ ਬਾਈ, ਠੀਕ ਆ। ਤੇ ਜਾਇਜ਼ ਭਾਅ ਕੀ ਰੱਖਦਾ ਵੇਚਣ ਵਾਲਾ?
ਵੇਚਣ ਵਾਲਾ ਭਾਅ ਵੀਰੇ ਇਹਦਾ 1.15, ਮੌਕੇ ਤੇ ਮਾਨਤਾਨ ਹੋ ਜੂ, ਫੁੱਲ ਹੋ ਜੂ।
ਠੀਕ ਆ, ਮਾਨਤਾਨਾ ਜਿਹੜਾ ਫੁੱਲ ਹੋ ਜੂ। ਠੀਕ ਆ। ਫੋਨ ਨੰਬਰ ਬਾਈ ਆਪਣਾ?
62833 18036, 62833 18036।
ਠੀਕ ਆ, ਇੱਕ ਵਾਰੀ ਹੋਰ ਬੋਲ ਦੇ ਬਾਈ। ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ। ਜੇ ਕਿਸੇ ਵੀ ਭਰਾ ਦੇ ਝੋਟੀ ਪਸੰਦ ਆਉਂਦੀ ਹੋਈ, ਝੋਟੀ ਬਾਈ ਦੀ ਬਹੁਤ ਸ਼ੌਕੀਨ ਆ, ਤਾਂ ਸੰਪਰਕ ਬਣਾ ਸਕਦੇ ਹੋ। ਤੇ 2 ਨੰਬਰ ਵਾਲੀ ਝੋਟੀ ਤੇ ਵੀ ਮਾਰ ਲਓ ਨਿਗਾਹ, ਤੋਰ ਕੇ ਵੀ ਦਿਖਾਵਾਂਗੇ ਤੁਹਾਨੂੰ। ਤੇ ਥਣਾਂ ਹਵਾਨੇ ਦੀ ਝੋਟੀ ਇਹ ਵੀ ਸਾਫ਼ ਆ, ਚੰਗੀ ਬਾਡੀ ਲਾਈਨ ਦੀ ਆ। ਇੱਕ ਵਾਰੀ ਖੜੇ ਦੀ ਨਿਗਾਹ ਮਾਰ ਲਓ। ਬਣਤਰ ਝੋਟੀ ਦੀ ਇਹਦੀ ਬਹੁਤ ਸੋਹਣੀ ਆ ਤੇ ਚੰਗਾ ਗੈਪ ਵਾਲਾ ਜਿਹੜਾ ਥਣ ਲੱਗਿਆ ਹੋਇਆ ਦੇਖੋ। ਥਣਾਂ ਥੁਣਾ ਦਾ ਗੈਪ ਚੰਗਾ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਲਓ ਜੀ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਓ। ਬਣਤਰ ਦੇਖੋ ਝੋਟੀ ਦੀ, ਬੰਦ ਅਡਰ 'ਚ ਆ ਤੇ ਥਣਾਂ ਦਾ ਸਪੇਸ ਸਪੂਸ ਜਿਹੜੀ ਬਹੁਤ ਸੋਹਣੀ ਆ। ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ ਦੇਖੋ। ਚੰਗੀ ਬਣਤਰ ਦੀ ਝੋਟੀ ਆ, ਕੱਦ ਕਾਠ ਦੀ ਵੀ ਚੰਗੀ ਆ ਤੇ ਚੰਗਾ ਵਜਨ ਆ। ਸਿੰਗਾਂ ਦੀ ਬਿਲਕੁਲ ਕੁੰਡੀ, ਸੋਹਣੀ ਫੇਸ ਕੁਆਲਿਟੀ ਦੇਖੋ। ਤੋਰਾ ਤੂਰਾ ਦੇਖੋ ਮੱਝ ਦਾ ਤੇ ਪੂਰਾ ਗੈਪ ਵਾਲਾ ਥਣ ਲੱਗਿਆ ਹੋਇਆ। ਡਿਟੇਲ ਆਪਾਂ ਸਾਰੀ ਜਿਹੜੀ ਇਹਦੀ ਬਾਈ ਨੂੰ ਪੁੱਛਦੇ ਹਾਂ। ਇਹਦੀ ਕੀ ਡਿਟੇਲ ਆ ਬਾਈ?
ਇਹ ਵੀਰੇ ਦੂਜਾ ਸੂਆ ਸੂਈ ਹੋਈ ਆ, 7ਵਾਂ ਦਿਨ ਸੂਈ ਨੂੰ ਆ, ਦੁੱਧ 11 ਲੀਟਰ ਤਿਆਰ ਆ ਲੀਟਰਾਂ 'ਚ।
ਕਿਹੜਾ ਦੂਜਾ ਸੂਆ ਸੂਈ ਆ ਬਾਈ? ਠੀਕ ਆ, 7 ਦਿਨ ਸੂਈ ਨੂੰ ਹੋ ਗਏ। ਇਹਦੇ ਮਗਰ ਬੱਚਾ ਕੀ ਹੈ ਬਾਈ?
ਹਾਂ, ਇਹਦੇ ਮਗਰ ਕੱਟਾ ਬਾਈ।
ਇਹਦੇ ਮਗਰ ਬੱਚਾ ਕੱਟਾ ਹੀ ਦੇਖ ਸਕਦੇ ਹੋ ਤੁਸੀਂ।
ਹਾਂ, ਜੈਡ ਬਲੈਕ ਕੱਟਾ, ਜੈਡ ਬਲੈਕ ਝੋਟੀ।
7 ਦਿਨ ਸੂਈ ਨੂੰ ਹੋ ਗਏ। ਠੀਕ ਆ। ਤੇ ਦੁੱਧ ਕਿੰਨਾ ਦੱਸਿਆ ਬਈ ਤਿਆਰ ਆ?
11 ਲੀਟਰ ਜਮਾ ਲੀਟਰਾਂ 'ਚ ਤਿਆਰ ਆ, ਪੂਰਾ ਤਸੱਲੀ ਵਾਲਾ, ਜਮਾ ਪੂਰੀ ਪੋਲੀ ਬਾਈ, ਭੁੱਖ ਵਰਗੀ ਜਵਾਈ।
ਠੀਕ ਆ, ਪੂਰਾ ਤਸੱਲੀ ਵਾਲਾ। ਠੀਕ ਆ, ਚਵਾਈ ਚੁਵੀ ਦੀ ਵੀ ਬੋਲੀ ਆ ਬਾਈ ਪੂਰੀ? ਠੀਕ ਆ, ਇਹਦਾ ਭਾਅ ਕੀ ਰੱਖਾਂਗੇ ਜਾਇਜ਼ ਫਿਰ?
ਇਹਦਾ ਭਾਅ ਵੀਰੇ 1.35, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਆ ਬਾਈ, ਮਾਨਤਾਨ ਇਹ ਚੋਂ ਵੀ ਫੁੱਲ ਹੋ ਜੂ। ਬਾਈ ਕਹਿੰਦਾ ਵੀ 1.35 ਜਿਹੜੀ ਇਹਦੀ ਡਿਮਾਂਡ ਹੈ ਜੀ। ਥਣ ਹਵਾਨੇ ਦੀ ਬਣਤਰ ਇੱਕ ਵਾਰੀ ਹੋਰ ਚੈੱਕ ਕਰ ਲਓ ਤੇ ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ ਬਾਈ।
62833 18036।
ਠੀਕ ਆ, ਇਹ ਬਾਈ ਦਾ ਫੋਨ ਨੰਬਰ ਹੈ ਜੀ। ਇਹ ਦੋਨਾਂ ਝੋਟੀਆਂ ਦੇ ਵਿੱਚੋਂ ਕੋਈ ਵੀ ਜਿਹੜੀ ਪਸੰਦ ਆਉਂਦੀ ਹੋਈ ਤਾਂ ਬਾਈਆਂ ਨਾਲ ਜਿਹੜਾ ਸੰਪਰਕ ਬਣਾ ਸਕਦੇ ਹੋ। ਪੂਰਾ ਤਸੱਲੀ ਵਾਲਾ ਬਾਈ ਨੇ ਕੰਮ ਦੱਸਿਆ, ਜਿੰਨਾ ਦੁੱਧ ਦਾ ਤਿਆਰ ਆ ਓਨਾ ਹੀ ਦੁੱਧ ਦੱਸਿਆ। ਕੋਈ ਬਾਈ ਨੇ 12 ਨਹੀਂ ਕਿਹਾ, 14 ਨਹੀਂ ਕਿਹਾ। ਆਹ ਝੋਟੀ ਥੱਲੇ 9 ਲੀਟਰ ਤੇ ਇਹਦੇ ਥੱਲੇ ਜਿਹੜਾ 11 ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਰੇਟ 'ਚੋਂ ਮਾਨਤਾਨ ਖੁੱਲ੍ਹਾ ਹੋ ਜੂ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ ਜੀ। ਬਣੇ ਰਹੋ ਵੀਡੀਓ ਦੇ ਨਾਲ, ਅੱਗੇ ਚੱਲ ਕੇ ਜਿਹੜੀਆਂ ਹੋਰ ਤੁਹਾਨੂੰ ਟੌਪ ਤੋਂ ਟੌਪ ਕੁਆਲਿਟੀ ਦੀਆਂ ਮੱਝਾਂ ਦਿਖਾਉਂਦੇ ਆ ਜੀ। ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ, ਤੋਰ ਕੇ ਵੀ ਚੈੱਕ ਕਰਵਾਵਾਂਗੇ। ਇੱਕ ਵਾਰੀ ਥਣ ਹਵਾਨੇ ਦੀ ਬਣਤਰ ਦੇਖੋ, ਪੂਰਾ ਜਿਹੜਾ ਗੈਪ ਵਾਲਾ ਥਣ ਲੱਗਿਆ ਹੋਇਆ, ਚਾਰੇ ਥਣ ਇੱਕੋ ਜਿਹੇ। ਤੋਰ ਕੇ ਵੀ ਦਿਖਾਉਣ ਲੈ, ਤੋਰ ਦੇ ਬਈ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਅੱਗਿਓਂ ਤੇ ਚੰਗੀ ਬਾਡੀ ਲਾਈਨ ਦੀ ਆ।
ਚੰਗਾ ਕੱਦ ਕਾਠ ਆ, ਪਿੱਠ ਪੁੜੇ ਦੀ ਬਣਤਰ ਚੈੱਕ ਕਰ ਲਿਓ ਤੇ ਬਹੁਤ ਜ਼ਿਆਦਾ ਸੋਹਣੇ ਸਾਫ ਥਣ ਹਵਾਨੇ ਦੀ ਆ। ਤੋਰਾ ਤੂਰਾ ਦੇਖ ਲਓ ਮੱਝ ਦਾ ਤੇ ਹਵਾਨੇ ਦੀ ਬਣਤਰ ਚੈੱਕ ਕਰ ਲਓ। ਮੋੜ ਲਿਆ ਬਾਈ, ਦੇਖੋ ਗੱਲਬਾਤ ਸਾਰੀ ਜਿਹੜੀ ਆਪਾਂ ਬਾਈ ਵਰਗਿਆਂ ਨਾਲ ਕਰਵਾਵਾਂਗੇ ਤੁਹਾਡੀ। ਇੱਕ ਵਾਰੀ ਮੱਝ ਤੇ ਤੁਰਜੀ ਤੇ ਨਿਗਾਹ ਮਾਰ ਲਓ, ਦੇਖੋ। ਮੋੜ ਲੈ, ਬੰਨ ਲਾ ਬਾਈ। ਥਣ ਹਵਾਨੇ ਦੀ ਬਿਲਕੁਲ ਸਾਫ ਆ ਤੇ ਚੰਗੇ ਦੁੱਧ ਦੀ ਮਾਲਕਣ ਲੱਗਦੀ ਹੈ। ਬਾਕੀ ਬਾਈ ਵਰਗਿਆਂ ਨਾਲ ਗੱਲਬਾਤ ਕਰਵਾਉਂਦੇ ਤੁਹਾਡੀ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਨਾਂ ਦੱਸ ਆਪਣਾ।
ਸਤਿ ਸ੍ਰੀ ਅਕਾਲ। ਸੱਤਾ ਜੀ।
ਸੱਤੇ, ਪਿੰਡ ਕਿਹੜਾ ਬਾਈ?
ਬਰੇਟਾ ਜੀ।
ਠੀਕ ਹੈ, ਜ਼ਿਲ੍ਹਾ?
ਮਾਨਸਾ ਜੀ।
ਠੀਕ ਆ। ਇਹ ਜਿਹੜੀ ਮੱਝ ਤੋਰ ਕੇ ਦਿਖਾਈ ਆਪਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਦੂਸਰਾ।
ਦੂਜਾ ਸੂਆ ਇਸ ਵਾਰ ਸੂਈ ਆ।
ਹਾਂਜੀ।
ਠੀਕ ਆ। ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹ ਬਾਈ ਚੌਥਾ ਦਿਨ ਸੂਈ ਨੂੰ ਜੀ।
ਚੌਥਾ ਦਿਨ ਸੂਈ ਨੂੰ ਆ। ਬੱਚਾ ਕੀ ਆ ਬਾਈ ਮਗਰ?
ਬੱਚਾ ਕੱਟੀ ਜੀ।
ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ। 4 ਦਿਨਾਂ ਦੀ ਸੂਈ ਆ। 4 ਦਿਨਾਂ ਦੀ ਸੂਈ ਥੱਲੇ ਬਾਈ ਦੁੱਧ ਕਿੰਨਾ ਕੁ ਤਿਆਰ ਆ ਹੁਣ?
ਦੁੱਧ ਬਾਈ ਹੁਣ 14 ਕਿਲੋ ਤਿਆਰ ਹੈ, 17-18 ਕਿਲੋ ਦੀ ਉੱਟ ਪਾਈ ਹੋਈ ਜੀ।
ਪੂਰੀ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਤਸੱਲੀ ਕਰਾ ਦੇ।
ਜਮਾ ਗਰੰਟੀ ਕੰਡੇ ਵਾਲੇ। ਹਾਂ, ਪੰਜ ਡੰਗ ਚ ਹੋਵੇ।
ਤੇ ਚਵਾਈ ਚੁਵਾਈ ਦੀ ਸੋਹਣੀ ਆ, ਬੋਲੀ ਆ ਬਾਈ?
ਜਮਾ ਓਕੇ ਜੀ।
ਠੀਕ ਆ। ਤੇ ਜਾਇਜ਼ ਆ ਭਾਅ ਕੀ ਬਈ ਵੇਚਣ ਵਾਲਾ ਮੁੱਲ?
ਕਰਾ ਕੁਛ ਨਾ ਮੰਗੀ ਜਾਂਦਾ, ਦੋ ਵੀ ਮੰਗੀ ਜਾਂਦਾ, ਢਾਈ ਵੀ ਮੰਗੀ ਜਾਂਦਾ, 170 ਦੀ ਦੇ ਦਾਂਗੇ।
ਠੀਕ ਆ ਬਾਈ, 1 ਤੇ 70 ਦੀ ਛੱਡ ਦਿਓਗੇ।
170 ਦੀ।
ਠੀਕ ਆ। ਫੋਨ ਨੰਬਰ ਬਈ ਆਪਣਾ?
62803 63605।
63605, ਇਹ ਬਾਈ ਦਾ ਫੋਨ ਨੰਬਰ ਹੈ ਜੀ। ਮੱਝ ਬਾਈ ਦੀ ਚੰਗੀ ਆ, ਥਣ ਹਵਾਨੇ ਦੀ ਵੀ ਸਾਫ਼ ਆ ਬਿਲਕੁਲ ਤੇ ਚਵਾਈ ਚਵੂਈ ਚੰਗੀ ਆ। ਬਾਈ ਕਹਿੰਦਾ ਦੁੱਧ ਜਿਹੜਾ ਪੂਰਾ ਤਸੱਲੀ ਵਾਲਾ ਤਿਆਰ ਆ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਸੰਪਰਕ ਬਣਾ ਲਿਓ। ਤੇ ਇੱਕ ਬਾਈ ਕੋਲ ਮੱਝ ਹੋਰ ਆ, ਇਹ ਵੀ ਨਗੀਨੇ ਹੋਰ ਦਿਖਾਉਂਦੇ ਆ ਤੁਹਾਨੂੰ। ਲੈ ਤੋਰ ਦੇ ਬਾਈ ਇਹਨੂੰ ਵੀ ਇੱਕ ਵਾਰੀ, ਖੜੀ ਤੇ ਨਿਗਾਹ ਮਾਰ ਲਿਓ, ਤੋਰ ਕੇ ਵੀ ਦਿਖਾ ਦਿੰਦੇ ਆ। ਥਣ ਹਵਾਨੇ ਦੀ ਬਿਲਕੁਲ ਸਾਫ਼ ਹੈ ਇਹ ਵੀ। ਇੱਧਰ ਤੋਰੀ ਬਾਈ ਇੱਧਰ। ਅੱਗੋਂ ਫੇਸ ਕੁਆਲਿਟੀ ਦੀ ਚੈੱਕ ਕਰ ਲਿਓ। ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਚੰਗੀ ਬਾਡੀ ਲਾਈਨ ਦੀ ਆ। ਫੁੱਲ ਵਜਨ ਕੱਦ ਆ ਤੇ ਤੁਰਦੀ ਤੇ ਨਿਗਾਹ ਮਾਰ ਲਿਓ ਇੱਕ ਵਾਰੀ, ਦੇਖੋ। ਫੁੱਲ ਕੱਦ ਵਜਨ ਆ ਤੇ ਸੋਹਣੀ ਬਣਤਰ ਦੀ ਮੱਝ ਆ ਜੀ। ਦੇਖੋ ਹਵਾਨੇ ਦੀ ਬਣਤਰ ਇੱਕ ਵਾਰੀ ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ। ਸੋਹਣਾ ਥਣ ਹਵਾਨਾ, ਬਿਲਕੁਲ ਸਾਫ਼ ਅਡਰ। ਬਾਕੀ ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲੈਂਦੇ ਹਾਂ। ਮੰਨ ਲਾ ਬਾਈ, ਦੇਖੋ ਬਿਲਕੁਲ ਸਾਫ਼ ਹਵਾਨਾ ਤੇ ਪੂਛ ਥੋੜੀ ਟੁੱਟੀ ਹੈ ਨਾ ਬਾਈ?
ਹਾਂ ਬਾਈ।
ਤੇ ਇਹਦੀ ਕੀ ਡਿਟੇਲ ਆ ਭਰਾ?
ਇਹਦੀ ਬਾਈ 1,80,000 ਰੁਪਏ।
ਨਹੀਂ, ਕਿਹੜਾ ਸੂਆ ਸੂਈ ਆ ਬਾਈ ਇਸ ਬਾਰੇ?
ਇਹ ਸੂਈ ਹੈ ਬਾਈ ਤੀਸਰਾ।
ਤੀਜਾ ਸੂਆ ਇਸ ਵਾਰ ਸੂਈ ਆ। ਬੱਚਾ ਬਾਈ?
ਬੱਚਾ ਕੱਟੀ ਬਾਈ।
ਬੱਚਾ ਮਗਰ ਕੱਟੀ, ਬੱਚਾ ਮਗਰ ਕੱਟੀ ਹੈ ਜੀ। ਤੇ ਸੂਈ ਨੂੰ ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਤਾਂ ਵੀ ਹਫ਼ਤਾ ਹੀ ਹੋ ਰਿਹਾ।
ਹਫਤਾ ਸੂਈ ਨੂੰ ਹੋ ਗਿਆ, ਬੱਚਾ ਮਗਰ ਕੱਟੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਹਫਤੇ ਦੀ ਸੂਈ ਥੱਲੇ ਬਾਈ ਇਹਦੇ ਥੱਲੇ ਕਿੰਨਾ ਕੁ ਦੁੱਧ ਤਿਆਰ ਆ ਹੁਣ?
ਦੁੱਧ ਬਾਈ ਹੁਣ ਇਹਦੇ ਥੱਲੇ 15 ਕਿਲੋ ਤਿਆਰ ਹੈ।
15 ਕਿਲੋ ਪੂਰਾ ਤਸੱਲੀ ਵਾਲਾ ਇਹਦੇ ਥੱਲੇ ਵੀ।
ਮਾ ਗਰੰਟੀ ਹੈ ਬਾਈ, ਇਲਾਕੇ ਦੀ ਮੈਂ ਬਾਈ।
ਠੀਕ ਆ ਬਾਈ, ਠੀਕ ਆ। ਤੇ ਚਵਾਈ ਚੂਈ ਦੀ ਇਹ ਵੀ ਚੰਗੀ ਪੋਲੀ ਆ ਬਾਈ ਪੂਰੀ?
ਜਮਾ ਓਕੇ ਹੈ ਬਾਈ, ਗੰਨੇ ਵਰਗੀ ਚ ਬਾਈ ਹੈ ਬਾਈ।
ਠੀਕ ਆ। ਤੇ ਭਾਅ ਇਹਦਾ ਕੀ ਜਾਇਜ਼ ਆ?
ਇਹਦਾ ਭਾਈ ਕਰਾ ਕੁਛ ਲਿਆ ਇਹਨੂੰ 70 ਦੀ ਇਹਨੂੰ ਛੱਡਾਂਗੇ।
170 ਦੀ। ਹੋਰ ਵੀ ਹੋ ਜੂ ਮਾਨਤਾਨ ਮੌਕੇ ਤੇ।
ਉਹ ਮਾਨਤਾਨ ਕਰ ਦਾਂਗੇ ਵਿੱਚ।
ਠੀਕ ਹੈ, ਫੋਨ ਨੰਬਰ ਇੱਕ ਵਾਰੀ ਹੋਰ ਬੋਲ ਦੇ।
62803 ਬਾਈ 63605 ਬਾਈ।
ਠੀਕ ਆ ਬਾਈ, ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਇਹ ਦੋਨੇ ਮੱਝਾਂ ਬਾਈ ਕੋਲ ਪੂਰੀਆਂ ਟੌਪ ਕੁਆਲਿਟੀ ਦੀਆਂ ਮੱਝਾਂ ਤੇ ਪੂਰਾ ਬਾਈ ਕਹਿੰਦਾ ਵੀ ਤਸੱਲੀ ਵਾਲਾ ਕੰਮ ਆ। ਤੇ ਜੇ ਕਿਸੇ ਵੀ ਭਰਾ ਦੇ ਦੋਨਾਂ ਦੇ ਵਿੱਚੋਂ ਕੋਈ ਵੀ ਪਸੰਦ ਆਉਂਦੀ ਹੋਈ ਤਾਂ ਬਾਈ ਨਾਲ ਜਿਹੜਾ ਸੰਪਰਕ ਬਣਾ ਸਕਦੇ ਹੋ। ਪਸ਼ੂ ਮੰਡੀ ਮੌੜ ਦੇ ਉੱਪਰ ਦੋਨੇ ਮੱਝਾਂ ਬਾਈ ਇਹ ਲੈ ਕੇ ਆਇਆ। ਦੇਖੋ ਜੀ, ਥਣਾਂ ਹਵਾਨੇ ਦੀਆਂ ਬਿਲਕੁਲ ਸਾਫ਼, ਚੰਗੇ ਕੱਦ ਕਾਠ ਦੀਆਂ, ਚੰਗਾ ਵਜਨ ਆ ਤੇ ਚੰਗੇ ਦੁੱਧ ਤਿਆਰ ਆ।
ਕੁੱਤਾ 20 ਵਾਲੀਆਂ ਨੇ ਦੋਏ ਬਾਈ।
ਲੈ ਵੀ ਇੱਕ ਨੀਲੀ ਰਾਵੀ ਚ ਪੈਂਦੀ ਜਿਹੜੀ ਇਹ ਮੱਝ ਤੋਰ ਕੇ ਦਿਖਾਉਂਦੇ ਆ। ਬੱਤ ਭਾਲੀ ਹੋਊਗੀ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ ਤੇ ਡਿਟੇਲ ਆਪਾਂ ਸਾਰੀ ਬਾਈ ਤੋਂ ਪੁੱਛ ਲਾਂਗੇ। ਸਿੰਗਾਂ ਸੁੰਗਾਂ ਦੀ, ਸਿੰਗਾਂ ਦੀ ਕੁੰਡੀ ਆ, ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਆ ਸਿੰਗ। ਨੀਲੀ ਰਾਵੀ ਦੇ ਵਿੱਚ ਪੈਂਦੀ ਆ, ਚਾਰੋਂ ਪੈਰ ਚਿੱਟੇ, ਮੱਥੇ 'ਚ ਫੂਲ। ਨੀਲੀ ਰਾਵੀ ਨੇ ਸਾਰੀਆਂ ਸ਼ਰਤਾਂ ਪੂਰੀਆਂ ਕਰਦੀ ਆ। ਤੇ ਮੋੜ ਲਿਆ ਬਾਈ। ਥਣਾਂ ਹਵਾਨੇ ਦੀ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ, ਤੁਹਾਨੂੰ ਨੇੜੇ ਤੋਂ ਵੀ ਦਿਖਾਵਾਂਗੇ। ਬੋਡੀ ਲਾਈਨ ਦੀ ਚੰਗੀ ਆ ਤੇ ਥਣਾਂ ਹਵਾਨੇ ਦੀ ਬਿਲਕੁਲ ਸਾਫ਼ ਆ। ਦੇਖੋ, ਬਿਲਕੁਲ ਸਾਫ਼ ਹਵਾਨਾ ਤੇ ਅੰਗਾੜੀ ਥੋੜ੍ਹੀ ਜਿਹੀ ਉੱਚੀ ਆ, ਪਛਾੜੀ ਜਿਹੀ ਨੀਵੀਂ। ਚੱਲ ਬਾਈ, ਬਹੁਤ ਬੱਤ ਕਰਵਾਵਾਂਗੇ ਆਪਾਂ ਬਾਈ ਤੋਂ। ਬਾਈ ਇਹਦੀ ਕੀ ਡਿਟੇਲ ਹੈ ਜੀ? ਕਿਹੜਾ ਸੂਆ ਸੂਈ ਇਸ ਵਾਰ?
ਇਹ ਬਾਈ ਦੂਸਰਾ ਸੂਆ ਹੈ।
ਦੂਜਾ ਸੂਆ ਇਸ ਵਾਰ ਸੂਈ ਹੈ। ਕਿੰਨੇ ਦਿਨਾਂ ਦੀ ਸੂਈ ਹੈ ਬਾਈ?
ਇਹ ਬਾਈ ਹਫਤੇ ਸੂਈ ਹੋਈ ਹੈ।
ਇੱਕ ਹਫ਼ਤੇ ਦੀ ਸੂਈ ਹੈ ਜੀ, ਦੂਜਾ ਸੂਆ ਸੂਈ ਹੈ। ਤੇ ਬੱਚਾ ਕੀ ਹੈ ਬਾਈ ਮਗਰ?
ਕੱਟਾ ਜੀ।
ਬੱਚਾ ਮਗਰ ਕੱਟਾ ਜੀ, ਨੀਲੀ ਰਾਵੀ ਦੀ ਮਗਰ ਕੱਟਾ ਆ ਬੱਚਾ। ਇੱਕ ਹਫ਼ਤੇ ਦੀ ਸੂਈ ਆ। ਤੇ ਇਹਦੇ ਥੱਲੇ ਕਿੰਨਾ ਕੁ ਤਿਆਰ ਆ ਬਾਈ ਦੁੱਧ?
ਇਹ ਥੱਲੇ ਬਾਈ 12 ਕਿਲੋ ਦੁੱਧ ਹੈ।
12 ਕਿਲੋ, ਪੂਰਾ ਤਸੱਲੀ ਵਾਲਾ।
ਇਹ ਮੈਂ ਕੰਡੇ ਵਾਲਾ ਬਾਈ।
ਠੀਕ ਆ, ਚਵਾਈ ਚੁਵਾਈ ਚੰਗੀ ਬਾਈ ਇਹਦੀ ਵੀ?
ਓਕੇ ਬਾਈ।
ਠੀਕ ਆ। ਤੇ ਭਾਅ ਇਹਦਾ ਜਾਇਜ਼ ਆ
ਉਹ ਮੰਗੀ ਦੇ 1.25 ਨੇ ਬਾਈ, 1.15 ਦੀ ਛੱਡਣੀ ਹੈ।
1.15 ਦੀ। ਹੋਰ ਵੀ ਹੋ ਜੂ ਮਾਨਤਾਨ ਥੋੜ੍ਹੀ ਜਿਹੀ ਥੱਲੇ ਸਾਮੀ।
ਨਾ ਬਈ, ਹੋਰ ਤਾਂ ਬਸ ਤੈਨੂੰ ਖਿੱਚ ਕੇ ਰੇਟ ਦੱਸਿਆ।
ਠੀਕ ਆ, 1.15 ਦੀ। ਠੀਕ ਆ। ਤੇ ਬਾਈ ਦਾ ਫੋਨ ਨੰਬਰ ਆਪਾਂ ਪਹਿਲਾਂ ਵੀ ਬੋਲਤਾ ਸੀ, ਇੱਕ ਵਾਰੀ ਬਾਈ ਤੋਂ ਹੋਰ ਪੁੱਛ ਲੈਂਦੇ ਹਾਂ। ਤਿੰਨ ਨਗ ਆ ਬਾਈ ਦੇ, ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਜੇ ਨੀਲੀ ਰਾਵੀ ਦਾ ਸ਼ੌਕੀਨ ਆ ਤਾਂ ਕੋਈ ਇਹ ਵੀ ਤੁਸੀਂ ਖਰੀਦ ਸਕਦੇ ਹੋ। ਮੱਝ ਬਾਈ ਦੇ ਦੱਸਣ ਮੁਤਾਬਕ ਜਿਹੜੀ ਇਹ ਵੀ ਚੰਗੀ ਆ। ਫੋਨ ਨੰਬਰ ਲੈ ਇੱਕ ਵਾਰੀ ਹੋਰ ਬੋਲ ਦੇ ਬਾਈ।
62803 ਬਾਈ 63605 ਬਾਈ।
ਠੀਕ ਆ ਬਾਈ, ਲੈ ਕਰਿਓ ਸੰਪਰਕ। ਬਾਈ ਕੋਲੇ ਤਿੰਨ ਮੱਝਾਂ ਨੇ ਜੀ ਤੇ ਤਿੰਨੇ ਬਹੁਤ ਟੌਪ ਕੁਆਲਿਟੀ ਦੀਆਂ ਮੱਝਾਂ ਸੀ ਬਾਈ ਦੀਆਂ। ਪੂਰਾ ਤਸੱਲੀ ਵਾਲਾ ਬਾਈ ਕਹਿੰਦਾ ਕੰਮ ਆ, ਓਟ ਤੇ ਆਈਆਂ ਹੋਈਆਂ ਤੇ ਸੰਪਰਕ ਬਣਾ ਸਕਦੇ ਹੋ ਤੁਸੀਂ। ਜੁੜੇ ਰਹੋ ਵੀਡੀਓ ਦੇ ਨਾਲ ਤੇ ਐਂਡ ਤੱਕ ਦੇਖਿਓ ਵੀਡੀਓ ਨੂੰ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਤੇ ਅੱਗੇ ਟੌਪ ਤੋਂ ਟੌਪ ਕੁਆਲਿਟੀ ਦੇ ਨਗੀਨੇ ਜਿਹੜੇ ਹੋਰ ਪਹੁੰਚੇ ਮੰਡੀ ਦੇ ਵਿੱਚ ਤੁਹਾਨੂੰ ਕਵਰ ਕਰਕੇ ਦਿਖਾਉਂਦੇ ਆ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਲੈ ਵੀ ਇੱਕ ਆਹ ਮੱਝ ਤੁਹਾਨੂੰ ਹੋਰ ਦਿਖਾਉਂਦੇ ਆ, ਇਹ ਖੜੀ ਤੇ ਨਿਗਾਹ ਮਾਰ ਲਓ, ਘਰ ਦੀ ਰੱਖੀ ਹੋਈ ਬਾਈਆਂ ਦੀ ਮੱਝ ਆ ਤੇ ਪਸ਼ੂ ਮੰਡੀ ਮੌੜ ਦੇ ਉੱਪਰ ਲੈ ਕੇ ਆਇਆ ਜੀ। ਥਣਾਂ ਹਵਾਨੇ ਦੀ ਬਣਤਰ ਚੈੱਕ ਕਰੋ ਤੁਸੀਂ, ਅਡਰ ਕੁਆਲਿਟੀ ਦੀ ਚੰਗੀ ਆ ਤੇ ਕੱਦ ਦੀ ਥੋੜ੍ਹੀ ਜਿਹੀ ਦਰਮਿਆਨੀ ਆ, ਸਿੰਗ ਜ਼ਰੂਰ ਖੁੱਲ੍ਹਾ ਤੇ ਮੱਝ ਦੁੱਧ ਵਾਲੀ ਆ। ਹਵਾਨਾ ਹਮੂਨਾ ਬਹੁਤ ਸਾਫ਼ ਆ, ਬਿਲਕੁਲ ਸਾਫ਼ ਹਵਾਨਾ, ਪੂਰਾ ਖੁੱਲ੍ਹਾ ਹਵਾਨਾ ਤੇ ਚਾਰੋਂ ਥਣ ਇੱਕੋ ਜਿਹੇ, ਚੰਗੀ ਬੋਡੀ ਲਾਈਨ ਦੀ ਆ।
ਬੱਚਾ ਕਿਹੜਾ ਬਾਈ ਇਹਦਾ? ਆ ਹਰੀ ਸੁੱਕਲੀ ਵਾਲਾ ਇਹਦਾ ਬੱਚਾ ਜੀ, ਦੇਖ ਸਕਦੇ ਹੋ। ਬੱਚਾ ਕੀ ਹੈ ਬਾਈ ਇਹ? ਬੱਚਾ ਕੱਟੀ ਹੈ ਜੀ। ਕਿਹੜਾ ਸੂਆ ਸੂਈ ਹੈ ਬਾਈ ਇਹ? ਕਿਹੜਾ ਸੂਆ ਸੂਈ ਆ? ਤੀਜਾ ਚੌਥਾ ਸੂਆ ਇਸ ਵਾਰ ਸੂਈ ਹੈ ਜੀ। ਬੱਚਾ ਮਗਰ ਕੱਟੀ ਹੈ। ਕਿੰਨੇ ਕੁ ਦਿਨਾਂ ਦੀ ਸੂਈ ਹੈ ਬਾਈ? 3-4 ਦਿਨ ਸੂਈ ਨੂੰ ਹੋ ਗਏ, ਬੱਚਾ ਮਗਰ ਕੱਟੀ ਹੈ। ਤੇ ਦੁੱਧ ਬਾਅਦ ਦੀ ਡਿਟੇਲ ਪੁੱਛਦੇ ਆਪਾਂ ਬਾਈ ਤੋਂ ਵੀ ਦੁੱਧ ਕਿੰਨਾ ਕੁ ਤਿਆਰ ਆ।
ਦੁੱਧ ਪਰਸੋਂ ਸੂਈ ਹੈਗਾ 14 ਕਿਲੋ ਬੋਲਾ।
ਪਰ ਦੁੱਧ 14 ਕਿਲੋ ਬੋਲਾ ਬਾਹਲਾ ਹੋ ਜਾਂਦਾ 14 ਦਾ ਬਾਈ ਯਾਰ, ਪੂਰਾ ਤਸੱਲੀ ਵਾਲਾ।
ਹਾਂ, ਰਹਿ ਗਿਆ। ਹਾਂ,
ਬਾਈ ਕਹਿੰਦਾ ਵੀ 14 ਲੀਟਰ ਬੋਲਾ ਬਾਈ ਤਿਆਰ ਆ। ਤੇ ਸੂਆ ਚੌਥਾ ਸੂਆ ਬਾਈ, ਚੌਥਾ ਸੂਆ ਇਸ ਵਾਰ ਸੂਈ ਆ। ਤੇ ਭਾਅ ਕੀ ਰੱਖਦਾ ਜਾਇਜ਼ ਆ?
1.15 ਬਈ।
1.15 ਭਾਗ ਆ। ਤੇ ਚਵਾਈ ਚਵੂਈ ਬੋਲੀ ਆ ਬਾਈ, ਨਰਮਾ ਪੂਰੀ? ਠੀਕ ਆ। ਫੋਨ ਨੰਬਰ
99 96 36 158।
9969 3658 ਇਹ ਬਾਈ ਦਾ ਫੋਨ ਨੰਬਰ ਆ ਜੀ। ਜੇ ਕਿਸੇ ਵੀ ਭਰਾ ਦੇ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਲਿਓ। ਚਵਾਈ ਚਵੂਈ ਦੀ ਬਾਈ ਕਹਿੰਦਾ ਵੀ ਬਿਲਕੁਲ ਪੋਲੀ ਆ ਤੇ ਸੋਹਣਾ ਦੁੱਧ ਤਿਆਰ ਆ। ਲੈ ਵੀ ਆਹ ਗਾਂ ਦਾ ਸੌਦਾ ਹੋ ਗਿਆ, ਬਾਈ ਪਾਸ ਕਰ ਰਿਹਾ। 33 33,500 ਦੀ ਜਿਹੜੀ ਗਾਂ ਵਿਕ ਗਈ ਹੈ, ਪਾਸ ਕਰ ਰਿਹਾ ਬਾਈ ਦੇਖੋ। ਲੈ ਵੀ ਮੱਝ ਆਪਣੀ, ਸੌਰੀ ਗਾਂ ਬਾਈ ਦੀ ਪਾਸ ਹੋ ਗਈ, ਸੋਹਣੀ ਧਾਰਾਂ। ਲੈ ਵੀ ਇੱਕ ਤੁਹਾਨੂੰ HF breed ਦੇ ਵਿੱਚ ਪੈਂਦੀ ਇੱਕ ਬੈੜ ਦਿਖਾਉਂਦੇ ਆ, ਬਿਲਕੁਲ ਤਾਜ਼ੀ ਸੂਈ, ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਓ, ਤੋਰ ਕੇ ਵੀ ਦਿਖਾ ਦਾਂਗੇ। ਥਣ ਹਵਾਨੇ ਦੀ ਬਣਤਰ ਚੈੱਕ ਕਰ ਲਓ ਇੱਕ ਵਾਰੀ, ਦੇਖੋ ਥਣ ਹਵਾਨੇ ਦੀ ਬਣਤਰ ਚੈੱਕ ਕਰ ਲਓ। HF breed ਦੇ ਵਿੱਚ ਪੈਂਦੀ ਆ, ਤੋਰ ਕੇ ਵੀ ਦਿਖਾ ਦਾਂਗੇ। ਤੋਰੇਗਾ? ਤੋਰੀ ਮਾੜੀ ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਹਵਾਨਾ ਸੋਹਣਾ, ਮਿਲਕ ਵੇਨ ਜਿਹੜੀਆਂ ਪੂਰੀਆਂ ਉੱਭਰੀਆਂ ਹੋਈਆਂ ਤੇ ਹਵਾਨਾ ਤੁਰਦੀ ਦਾ ਵੀ ਚੈੱਕ ਕਰ ਸਕਦੇ ਹੋ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ, ਦੇਖੋ। ਮੋੜ ਲੈ ਬਾਈ। ਤੇ ਲੰਬਾਈ ਲੰਬੂਈ ਬਹੁਤ ਆ ਬੈੜ ਦੀ, ਵੱਡੀ ਬੈੜ ਆ ਦੇਖੋ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਬਾਈ ਕਿਹੜਾ ਸੂਆ ਸੂਈ ਆ ਬੈੜ ਜੀ?
ਇਹ ਤੀਜੇ ਵੀਰੇ,
ਤੀਜਾ ਸੂਆ ਸੂਈ ਆ ਇਸ ਵਾਰ। ਤੇ ਕਿੰਨੇ ਦਿਨਾਂ ਦੀ ਸੂਈ ਹੈ?
5 ਦਿਨਾਂ ਦੀ ਵੀਰੇ।
5 ਦਿਨਾਂ ਦੀ ਸੂਈ ਆ। ਬੱਚਾ ਕੀ ਹੈ ਮਗਰ?
ਬੱਚੀ ਵੀਰੇ।
ਬੱਚਾ ਮਗਰ ਬੱਚੇ ਹੀ ਦੇਖ ਸਕਦੇ ਹੋ ਤੁਸੀਂ, 5 ਦਿਨ ਸੂਈ ਨੂੰ ਹੋ ਗਏ। ਤੇ 5 ਦਿਨਾਂ ਦੀ ਸੂਈ ਥੱਲੇ ਬਈ ਕਿੰਨਾ ਕੁ ਤਿਆਰ ਆ ਹੁਣ ਦੁੱਧ?
21 ਲੀਟਰ ਤਿਆਰ ਆ ਵੀਰੇ।
21 ਲੀਟਰ ਦੁੱਧ ਭਾਈ ਕਹਿੰਦਾ ਵੀ ਪੂਰਾ ਤਸੱਲੀ ਵਾਲਾ ਜਿਹੜਾ ਤਿਆਰ ਆ, 5 ਦਿਨਾਂ ਦੀ ਸੂਈ ਆ। ਤੇ ਪਰਾਂ ਵਾਲੀ ਸਾਈਡ ਆ ਬਾਈ ਮਾਮੂਲੀ ਹੈ ਨਾ?
ਉਹ ਵੀਰੇ ਉਹ ਰਾਤ ਚੋ ਗਈ।
ਅੱਛਾ, ਉਹਦਾ ਕਰਕੇ ਹੋ ਗਈ।
ਹਾਂ ਹਾਂ, ਬੈਠ ਗਈ ਗੱਡੀ ਚ।
ਠੀਕ ਆ। ਵੈਸੇ ਦੁੱਧ ਇੱਕੋ ਜਿਹਾ ਸਾਫ ਆ, ਚਵਾਈ ਚੂਈ ਦੀ ਪੋਲੀ ਆ ਪੂਰੀ?
ਹਾਂ ਹਾਂ, ਦੁੱਧ ਪ੍ਰੋਪਰ ਪੋਲੀ ਵੀਰੇ, ਪ੍ਰੋਪਰ ਚਾਹੇ ਤਾਂ।
ਠੀਕ ਆ। ਬਾਈ ਕਹਿੰਦਾ ਵੀ ਪੂਰਾ ਤਸੱਲੀ ਵਾਲਾ ਦੁੱਧ ਤਿਆਰ ਆ ਤੇ ਥਣ ਹਵਾਨੇ ਦੀ ਬਿਲਕੁਲ ਸਾਫ ਆ। ਤੇ ਭਾਅ ਕੀ ਰੱਖਦਾ ਜਾਇਜ਼ ਆ?
85 ਵੀਰੇ।
85,000।
ਹਾਂ, 80 ਦੀ ਕਰ ਦਾਂਗੇ ਮਾਨਤਾ।
ਤੇ ਮਾਨਤਾਨ ਵਿੱਚ ਹੋ ਜੂ ਖੁੱਲਾ? 80,000 ਦੀ। ਤੇ ਫੋਨ ਨੰਬਰ ਆਪਦਾ?
ਫੋਨ ਨੰਬਰ 87270 87723।
ਠੀਕ ਆ, ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ, ਜੇ ਕਿਸੇ ਵੀ ਭਰਾ ਦੇ ਵਹਿੜ ਜਿਹੜੀ ਪਸੰਦ ਆਉਂਦੀ ਹੋਈ ਤਾਂ ਸੰਪਰਕ ਬਣਾ ਸਕਦੇ ਹੋ। 5-7 ਦਿਨਾਂ ਦੀ ਸੂਈ ਆ ਬਾਈ ਕਹਿੰਦਾ, ਮਗਰ ਬੱਚਾ ਬੱਚੀ ਆ ਜੀ, ਠੰਡੀ ਸੀਲ ਆ। ਲੈ ਵੀ ਕੰਮ ਅੱਜ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਮੱਝ ਆ, ਨਗੀਨੇ ਹੀ ਆ, ਮੰਡੀ ਦੇ ਵਿੱਚੋਂ ਟੌਪ ਕਹਿ ਸਕਦੇ ਆ। ਬਹੁਤ ਜ਼ਿਆਦਾ ਪਿੱਠ ਪੁੱਠ ਦੀ ਬਣਤਰ ਦੇਖੋ ਕਰਮ ਵਾਲੀ ਦੀ, ਬਹੁਤ ਜ਼ਿਆਦਾ ਚੜਾਈ ਆ ਬਾਈ। ਇਹਨੂੰ ਕਹਿੰਦੇ ਭਾਵੇਂ ਦੀ ਮੰਜੇ ਹੀ ਡਾਲਾ, ਦੇਖੋ ਬੇਸ਼ੱਕ ਮੰਜਾ ਡਾ ਲਓ, ਇੰਨੀ ਚੜਾਈ ਆ। ਦੇਖੋ ਬਣਤਰ ਦੇਖੋ, ਬਹੁਤ ਜ਼ਿਆਦਾ ਹੈਵੀ ਮੱਝ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ। ਤੇ ਤੋਰ ਕੇ ਵੀ ਦਿਖਾਵਾਂਗੇ, ਝੋਟੀਆਂ ਦੇ ਵਿੱਚ ਪੈਂਦੀ ਹੈ। ਤੇ ਹਵਾਨੇ ਦੀ ਬਣਤਰ ਦੇਖੋ, ਪੂਰਾ ਜਿਹੜਾ ਖੁੱਲ੍ਹਾ ਡੋਲਾ ਹਵਾਨਾ, ਪੂਰਾ ਬਿੱਥੀ ਵਾਲਾ ਥਣ ਲੱਗਿਆ ਹੋਇਆ। ਤੇ ਤੋਰੇਗਾ ਬਾਈ? ਲੈ ਤੋਰੀ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਗੱਲਬਾਤ ਆਪਾਂ ਤੁਹਾਡੀ ਸਾਰੀ ਜਿਹੜੀ ਇਹਦੀ ਬਾਈ ਨਾਲ ਕਰਵਾਵਾਂਗੇ, ਪੁੱਛਾਂਗੇ ਡਿਟੇਲ ਬਾਈ ਤੋਂ। ਬਹੁਤ ਜ਼ਿਆਦਾ ਡਬਲ ਮੱਝ ਆ। ਲੈ ਵੀ ਤੁਰਦੀ ਤੇ ਨਿਗਾਹ ਮਾਰ ਲਿਓ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ ਤੇ ਸੋਹਣੀ ਫੇਸ ਕੁਆਲਿਟੀ ਦੀ ਆ। ਬਾਡੀ ਢਾਂਚੇ ਦੀ ਦੇਖ ਸਕਦੇ ਹੋ, ਪੂਰੀ ਖੁੱਲੀ ਡੁੱਲੀ ਤੇ ਚੰਗੇ ਵਜਨ ਵਾਲੀ ਮੱਝ ਆ, ਫੁੱਲ ਵਜਨ ਵਾਲੀ। ਦੇਖੋ ਹਵਾਨੇ ਦੀ ਬਣਤਰ ਇੱਕ ਵਾਰੀ ਨੇੜੇ ਤੋਂ ਦੇਖ ਸਕਦੇ ਹੋ, ਪੂਰਾ ਬਿੱਥੀ ਵਾਲਾ ਜਿਹੜਾ ਥਣ ਲੱਗਿਆ ਹੋਇਆ ਤੇ ਚੜਾਈ ਚੜੂਈ ਕਰਮ ਵਾਲੀ ਦੀ ਬਹੁਤ ਜ਼ਿਆਦਾ ਆ ਜੀ। ਦੇਖੋ ਪਿੱਠ ਪੁੜੇ ਦੀ ਬਣਤਰ ਦੇਖੋ, ਅੱਗੋਂ ਫੇਸ ਕੁਆਲਿਟੀ ਦੀ ਦੇਖ ਲਓ, ਬਹੁਤ ਜ਼ਿਆਦਾ ਸੁਨੱਖੀ ਆ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ। ਤੇ ਬਾਡੀ ਢਾਂਚੇ ਦੀ ਗੱਲ ਕਰੀਏ ਤਾਂ ਬਾਕਮਾਲ ਆ, ਬਾਕਮਾਲ ਬਣਤਰ ਆ ਝੋਟੀ ਦੀ। ਦੇਖੋ ਜੀ, ਬਹੁਤ ਜ਼ਿਆਦਾ ਚੰਗੀ ਬਣਤਰ ਦੀ ਝੋਟੀ ਆ। ਤੇ ਗੱਲਬਾਤ ਸਾਰੀ ਆਪਾਂ ਜਿਹੜੀ ਬਾਈ ਨਾਲ ਕਰਵਾ ਦਾਂਗੇ। ਦੇਖੋ ਕੈਮਰੇ ਦੇ ਵਿੱਚ ਨਹੀਂ ਆਉਂਦੀ ਬਾਈ, ਬਹੁਤ ਜ਼ਿਆਦਾ ਡਬਲ ਤੇ ਇੰਨੀ ਚੌੜਾਈ ਦੀ ਮੱਝ ਆ, ਸਾਰੀ ਮੰਡੀ ਦੇ ਵਿੱਚ ਚੰਗੀ ਝੋਟੀ ਉਹ, ਇੰਨੀ ਚੜਾਈ ਆ ਬਾਈ। ਬਾਈ ਅੱਛੀ ਗੱਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਂ ਦੱਸਦਾ ਆਪਣਾ?
ਚਰਨਜੀਤ ਕੁਮਾਰ ਬਾਈ, ਮੌੜ ਖੁਰਦ ਬਾਈ।
ਚਰਨਜੀਤ, ਪਿੰਡ ਕਿਹੜਾ ਬਾਈ? ਮੌੜ ਖੁਰਦ।
ਹਾਂ ਬਾਈ,
ਇਹ ਜਿਹੜੀ ਆਪਾਂ ਝੋਟੀ ਦਿਖਾਈ ਆ ਬਾਈ, ਘਰ ਦੀ ਆਪਣੀ?
ਇਹਨਾਂ ਵਪਾਰ ਦਾ ਕੰਮ ਆ ਬਾਈ।
ਅੱਛਾ, ਵਪਾਰ ਦਾ ਕੰਮ ਆ ਬਈ ਆਪਣਾ, ਠੀਕ ਆ।
ਹਾਂ ਬਾਈ,
ਤੇ ਕਿਹੜਾ ਸੂਆ ਸੂਈ ਹੋਈ ਆ ਬਾਈ?
ਇਹ ਤੀਜੇ ਸੂਏ ਸੂਈ ਹੈ ਬਾਈ।
ਤੀਜਾ ਸੂਆ ਇਸ ਵਾਰ ਸੂਈ ਆ, ਠੀਕ ਆ।
ਹਾਂ ਬਾਈ,
ਕਿੰਨੇ ਦਿਨਾਂ ਦੀ ਸੂਈ ਆ ਬਾਈ?
ਇਹਨੂੰ ਰਾਤ ਹੀ ਕੱਲ੍ਹ ਹੀ ਸੂਈ ਹੈ 12 ਵਜੇ,
ਰਾਤ ਦੀ ਸੂਈ ਆ, ਤਾਜੀ ਸੂਈ ਆ। ਬੱਚਾ ਕੀ ਆ ਬਾਈ ਮਗਰ?
ਤਾਜ਼ੀ ਸੂਈ ਜਮਾਂ ਜੀ। ਬੱਚਾ ਕੱਟੀ ਹੈ ਜਮਾਂ, ਚੰਗਾ ਟੀਕਾ ਭਰਾਇਆ ਹੋਇਆ ਸੀਗਾ।
ਠੀਕ, ਬੱਚਾ ਮਗਰ ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਬਿਲਕੁਲ ਤਾਜੀ ਸੂਈ ਆ, ਰਾਤ ਸੂਈ ਆ, ਬੱਚਾ ਮਗਰ ਕੱਟੀ ਆ। ਤੇ ਕਿੰਨੇ ਕੁ ਦੁੱਧ ਬਾਅਦ ਦੀ ਓਟ ਤੇ ਆਈ ਹੋਈ ਆ ਬਾਈ?
ਦੁੱਧ ਵੀਰੇ ਪੂਰਾ 18 ਕਿਲੋ ਦੀ ਓਟ ਤੇ ਆਈ ਹੋਈ ਹੈ।
18 ਕਿਲੋ ਦੁੱਧ ਦੀ ਓਟ ਤੇ ਆਈ ਹੋਈ ਆ।
ਹਾਂਜੀ,
ਤੇ ਹੁਣ ਕੱਢਿਆ ਬੋਲਾ ਬੋਲਾ ਬਾਈ?
ਬੋਲਾ ਕੱਢਿਆ। ਹਾਂ ਬਾਈ, 4-5 ਕਿਲੋ ਬੋਲਾ ਕੱਢਿਆ ਹੋਇਆ,
ਠੀਕ ਆ, 4-5 ਕਿਲੋ ਬਾਈ ਕਹਿੰਦਾ ਵੀ ਬੋਲਾ ਕੱਢਿਆ ਹੋਇਆ ਤੇ 18 ਕਿਲੋ ਦੀ ਓਟ ਤੇ ਆਈ ਆ।
ਕੱਟੀ ਰਜਾਈ ਹੋਈ ਹੈ।
ਤੇ ਜਾਇਜ਼ ਭਾਅ ਕੀ ਰੱਖੇਗਾ ਬਾਈ ਇਹਦਾ?
ਹਾਂ ਬਾਈ, ਜਾਇਜ਼ ਬਾਈ ਮੁੱਲ ਦਾ ਕੁਛ ਕਰੇ, ਦੋ ਤੋਂ ਘੱਟ ਦੇਣੀ ਨਹੀਂ ਇਹ।
ਠੀਕ ਆ, ਪੂਰੇ 2 ਲੱਖ ਦੀ, ਤੇ ਵਿੱਚੋਂ ਮਾਨਤਾਨ ਹੋ ਜੂ ਬਾਈ, ਹੈਂ?
ਹਾਂ ਪੂਰੇ ਦੋ ਉਹ ਮਾੜਾ ਮੋਟਾ ਮੌਕੇ ਤੇ ਹੋ ਸਕਦਾ ਬਾਈ।
ਠੀਕ ਆ। ਤੇ ਬਾਈ ਕਹਿੰਦਾ ਵੀ 2 ਲੱਖ ਰੁਪਇਆ ਬਾਈ ਇਹਦਾ ਭਾਅ ਆ ਤੇ ਮਾਨਤਾਨ ਵਿੱਚੋਂ ਫੁੱਲ ਹੋ ਜੂ। ਫੋਨ ਨੰਬਰ ਬਈ ਆਪਣਾ?
71894 60473।
ਠੀਕ ਆ ਬਾਈ, ਠੀਕ ਆ। ਇਹ ਬਾਈ ਦਾ ਫੋਨ ਨੰਬਰ ਹੈ ਜੀ। ਤੇ ਜੇ ਕੋਈ ਵੀ ਅਗਰ ਬਰੀਡ ਵਾਸਤੇ ਵੀ ਝੋਟੀ ਬਹੁਤ ਚੰਗੀ ਆ, ਜੇ ਕਿਸੇ ਵੀ ਭਰਾ ਦੇ ਝੋਟੀ ਪਸੰਦ ਆਉਂਦੀ ਹੋਈ ਤਾਂ ਸੰਪਰਕ ਜ਼ਰੂਰ ਬਣਾ ਲਿਓ ਜੀ। ਬਹੁਤ ਜ਼ਿਆਦਾ ਟੌਪ ਕੁਆਲਿਟੀ ਦੀ ਝੋਟੀ ਆ। 18 ਲੀਟਰ ਬਾਈ ਕਹਿੰਦਾ ਵੀ ਦੁੱਧ ਦੀ ਓਟ ਤੇ ਆਈ ਆ।
ਬਾਕੀ ਤੁਸੀਂ ਥਣ ਹਵਾਨਾ ਦੇਖ ਕੇ ਅੰਦਾਜ਼ਾ ਲਾ ਲਿਓ, ਝੋਟੀ ਬਹੁਤ ਟੌਪ ਦੀ ਹੈ ਜੀ।